ਪਿਆਰੇ ਵਿਦਿਆਰਥੀਓ, ਕੁਝ ਸਟੂਡੈਂਟਸ ਦੀ ਡਿਮਾਂਡ ਆਈ ਸੀ ਕਿ ਪੋਲੀਟੀਕਲ ਸਾਇੰਸ ਦਾ ਜਿਹੜਾ ਬੋਰਡ ਦਾ ਪੇਪਰ ਆ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦਾ, ਯਾਨੀ ਕਿ ਹੁਣ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਹੋਣ ਵਾਲਾ ਜਿਹੜਾ ਪਲੱਸ ਟੂ ਦਾ ਪੋਲੀਟੀਕਲ ਸਾਇੰਸ ਦਾ ਬੋਰਡ ਦਾ ਐਗਜ਼ਾਮ ਆ, ਉਹਦਾ ਪੈਟਰਨ ਕੀ ਹੈ। ਸੋ ਉਹਦੇ ਉੱਪਰ ਮੈਂ ਡੈਡੀਕੇਟਿਡ ਵੀਡੀਓ ਬਣਾਇਆ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿੰਨੇ ਕਿੰਨੇ ਮਾਰਕਸ ਦੇ ਕੁਐਸਚਨ ਆਉਣੇ ਨੇ, ਕਿੰਨੇ ਕਿੰਨੇ ਕੁਐਸਚਨ ਆਉਣੇ ਨੇ। ਸੋ ਉਹਦੇ ਬਾਰੇ ਗੱਲ ਕਰਦੇ ਹਾਂ। ਆਪਾਂ ਡਿਲੇ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਸੋ ਦਸ ਪਲੱਸ ਦੋ ਕਲਾਸ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦਾ ਪੋਲੀਟੀਕਲ ਸਾਇੰਸ ਦਾ ਪੇਪਰ ਜਿਹੜਾ ਆ, ਉਹਦੇ ਚਾਰ ਸੈਕਸ਼ਨਸ ਹੋਣਗੇ, ਜਿਵੇਂ ਕਿ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, section A, section B, section C and D। So section A ਦੇ ਵਿੱਚ ਮੇਨ ਕੁਐਸਚਨ ਆ ਕੁਐਸਚਨ ਨੰਬਰ ਇੱਕ, ਉਹਦੇ ਵਿੱਚ ਇੱਕ ਇੱਕ ਨੰਬਰ ਵਾਲੇ ਵੀਹ ਕੁਐਸਚਨਸ ਹੋਣਗੇ, ਜਿਨ੍ਹਾਂ ਨੂੰ ਵੀਹ ਸਬ ਪਾਰਟਸ ਲਿਖਿਆ ਗਿਆ। ਸੋ ਮੇਨ ਕੁਐਸਚਨ ਹੋਏਗਾ ਕੁਐਸਚਨ ਇੱਕ, ਉਹਦੇ ਵਿੱਚ ਵੀਹ ਸਬ ਪਾਰਟਸ ਯਾਨੀ ਕਿ ਵੀਹ ਕੁਐਸਚਨਸ ਹੋਣਗੇ ਇੱਕ ਇੱਕ ਨੰਬਰ ਵਾਲੇ, ਜਿਹੜੇ ਕਿ ਆਬਜੈਕਟਿਵ ਟਾਈਪ ਹੋਣਗੇ। ਆਬਜੈਕਟਿਵ ਟਾਈਪ ਦੇ ਵਿੱਚ ਮਤਲਬ ਕਿ ਵਨ ਵਰਡ ਆਨਸਰ ਹੋਏਗਾ ਜਾਂ ਮਲਟੀਪਲ ਚੋਇਸ ਕੁਐਸਚਨਸ ਹੋਣਗੇ ਜਾਂ ਫਿਰ ਇੱਕ ਸੈਂਟੈਂਸ ਦੇ ਵਿੱਚ ਉਹਦਾ ਆਨਸਰ ਹੋਏਗਾ। ਸੋ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਦੇ ਉੱਪਰ ਵੀ ਇਹੀ ਪੈਟਰਨ ਜਿਹੜਾ ਲਿਖਿਆ ਗਿਆ ਆ ਵੀ ਤਿੰਨ ਤਰ੍ਹਾਂ ਦੇ ਕੁਐਸਚਨਸ ਹੋ ਸਕਦੇ ਨੇ, ਯਾਨੀ ਕਿ one word answer, multiple choice questions and one sentence ਦੇ ਵਿੱਚ ਆਨਸਰ। ਇਹ ਤੋਂ ਪਹਿਲਾਂ ਜਿਹੜਾ ਪੈਟਰਨ ਸੀਗਾ, ਉਹ ਇਹ ਸੀਗਾ ਵੀ ਉਹਦੇ ਵਿੱਚ ਫਿਲ ਇਨ ਦਾ ਬਲੈਂਕਸ ਵੀ ਸੀਗੇ ਤੇ ਟਰੂ ਫਾਲਸ ਵੀ ਸੀਗੇ, ਪਰੰਤੂ ਹੁਣ ਜਿਹੜਾ ਦੋ ਹਜ਼ਾਰ ਚੌਵੀ ਪੱਚੀ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਿਲੇਬਸ ਆ ਪੋਲੀਟੀਕਲ ਸਾਇੰਸ ਦਾ, ਉਹਦੇ ਵਿੱਚ ਉਹਨਾਂ ਨੇ ਮੇਨਲੀ ਤਿੰਨ ਤਰ੍ਹਾਂ ਦੇ ਕੁਐਸਚਨਸ ਹੀ ਆਬਜੈਕਟਿਵ ਟਾਈਪ ਦੇ ਵਿੱਚ ਸ਼ਾਮਲ ਕੀਤੇ ਨੇ, ਜਿਹਦੇ ਵਿੱਚ ਮਲਟੀਪਲ ਚੋਇਸ ਕੁਐਸਚਨਸ ਆ, one word answer and one sentence ਦੇ ਵਿੱਚ ਆਨਸਰ। ਸੋ ਇਹ ਵੀਹ ਕੁਐਸਚਨਸ ਹੋਣਗੇ, ਯਾਨੀ ਕਿ ਵੀਹ ਸਬ ਪਾਰਟਸ, ਟੋਟਲ ਵੀਹ ਮਾਰਕਸ ਦੇ, ਯਾਨੀ ਕਿ ਇੱਕ ਨੰਬਰ ਦਾ ਇੱਕ ਕੁਐਸਚਨ ਤੇ ਵੀਹ ਕੁਐਸਚਨਸ ਨੇ ਵੀਹ ਨੰਬਰ ਦੇ। ਸੋ ਇਹ ਸਾਰੇ ਕੁਐਸਚਨ ਜਿਹੜੇ ਆ, ਇਹ ਸਾਰੇ ਕੁਐਸਚਨ ਇੱਕ ਦੇ ਅੰਡਰ ਹੋਣਗੇ। ਇਹ ਹੋਏਗਾ ਸੈਕਸ਼ਨ A। ਅੱਗੇ ਆਉਂਦਾ ਸੈਕਸ਼ਨ B, ਜਿਹਦੇ ਵਿੱਚ ਕੁਐਸਚਨ ਨੰਬਰ ਦੋ ਹੋਏਗਾ ਮੇਨ। ਉਹਦੇ ਵਿੱਚ ਅੱਗੇ ਨੌਂ ਕੁਐਸਚਨਸ ਹੋਣਗੇ ਤੇ ਨੌਂ ਦੇ ਵਿੱਚੋਂ ਛੇ ਕੁਐਸਚਨਸ ਕਰਨੇ ਨੇ, ਯਾਨੀ ਕਿ ਹਰ ਕੁਐਸਚਨ ਚਾਰ ਨੰਬਰ ਦਾ ਆ ਤੇ ਨੌਂ ਕੁਐਸਚਨਸ ਹੋਣਗੇ ਤੁਹਾਡੇ ਸੈਕਸ਼ਨ B ਦੇ ਵਿੱਚ। ਉਹਨਾਂ ਨੌਂ ਦੇ ਵਿੱਚੋਂ ਕੋਈ ਵੀ ਛੇ ਕੁਐਸਚਨਸ ਬੱਚਿਆਂ ਨੇ ਤੁਸੀਂ ਅਟੈਂਪਟ ਕਰਨੇ ਆ ਤੇ ਇਹ ਵਾਲੇ ਜਿਹੜੇ ਆ ਸ਼ਾਰਟ ਆਨਸਰ ਟਾਈਪ ਕੁਐਸਚਨਸ ਹੋਣਗੇ, ਯਾਨੀ ਕਿ ਸੱਠ ਟੂ ਸੱਤਰ ਵਰਡਸ ਦੇ ਵਿੱਚ ਇਹਦਾ ਆਨਸਰ ਜਿਹੜਾ ਆ ਉਹ ਤੁਸੀਂ ਅਟੈਂਪਟ ਕਰਨਾ ਆ।
ਨੌਂ ਦੇ ਵਿੱਚੋਂ ਛੇ ਕੁਐਸਚਨਸ ਕਰਨੇ ਆ। ਹਰ ਕੁਐਸਚਨ ਜਿਹੜਾ ਚਾਰ ਨੰਬਰ ਦਾ ਆ, ਯਾਨੀ ਕਿ ਚਾਰ ਛਿੱਕਾ ਚੌਵੀ ਨੰਬਰ ਦੇ ਜਿਹੜੇ ਨੇ। ਇਹ ਵਾਲਾ ਸੈਕਸ਼ਨ B ਹੋਏਗਾ, ਜਿਹਦੇ ਜਿਹੜੇ ਕਿ ਕੁਐਸਚਨ ਨੰਬਰ ਦੋ ਦੇ ਅੰਡਰ ਹੋਣਗੇ। ਸੋ ਕੁਐਸਚਨ ਨੰਬਰ ਦੋ ਦੇ ਵਿੱਚ ਨੌਂ ਦੇ ਵਿੱਚੋਂ ਛੇ ਕੁਐਸਚਨ ਤੁਸੀਂ ਕਰਨੇ ਨੇ, ਹਰ ਕੁਐਸਚਨ ਜਿਹੜਾ ਚਾਰ ਨੰਬਰ ਦਾ ਆ। ਟੋਟਲ ਮਾਰਕਸ ਹੋਵੇ ਹੋ ਗਏ ਚੌਵੀ। ਅੱਗੇ ਆ ਜਾਂਦਾ ਸੈਕਸ਼ਨ C, ਜਿਹਦੇ ਵਿੱਚ ਜਿਹੜੇ ਕਿ ਕੁਐਸਚਨ ਨੰਬਰ ਤਿੰਨ ਤੋਂ ਲੈ ਕੇ ਪੰਜ ਤੱਕ, ਯਾਨੀ ਕਿ ਤਿੰਨ ਕੁਐਸਚਨਸ ਹੋਣਗੇ ਮੇਨ, ਤਿੰਨ, ਚਾਰ ਤੇ ਪੰਜ। ਕੁਐਸਚਨ ਨੰਬਰ ਤਿੰਨ ਜਿਹੜਾ ਆ, ਉਹਦੇ ਵਿੱਚ ਕੋਈ ਦੋ ਕੁਐਸਚਨਸ ਹੋਣਗੇ, ਉਹਨਾਂ ਦੋਨਾਂ ਵਿੱਚੋਂ ਇੱਕ ਕੁਐਸਚਨ ਅਟੈਂਪਟ ਕਰਨਾ ਆ। ਇਸੇ ਤਰ੍ਹਾਂ ਕੁਐਸਚਨ ਨੰਬਰ ਚਾਰ ਜਿਹੜਾ ਆ, ਉਹ ਦੋ ਕੁਐਸਚਨਸ ਹੋਣਗੇ, ਇੱਕ ਕਰਨਾ ਆ। ਇਸੇ ਤਰ੍ਹਾਂ ਕੁਐਸਚਨ ਨੰਬਰ ਪੰਜ ਜਿਹੜਾ ਆ, ਉਹਦੇ ਵਿੱਚ ਦੋ ਕੁਐਸਚਨਸ ਹੋਣਗੇ, ਇੱਕ ਕਰਨਾ ਆ, ਯਾਨੀ ਕਿ ਇੰਟਰਨਲ ਚੋਇਸ ਆ। ਸੋ ਤਿੰਨ ਕੁਐਸਚਨਸ ਕਰਨੇ ਨੇ ਵਿਦ ਇੰਟਰਨਲ ਚੋਇਸ ਆ, ਹਰ ਕੁਐਸਚਨ ਦੇ ਨਾਲ ਚੋਇਸ ਆ, ਤੇ ਇੱਕ ਕੁਐਸਚਨ ਜਿਹੜਾ ਅੱਠ ਮਾਰਕਸ ਦਾ ਆ ਤੇ ਟੋਟਲ ਹੋ ਗਏ ਚੌਵੀ marks। eight marks multiply three questions equal to twenty-four marks। ਸੋ ਇਸ ਤਰੀਕੇ ਨਾਲ ਸੈਕਸ਼ਨ C ਜਿਹੜਾ ਆ, ਇਹ ਚੌਵੀ ਮਾਰਕਸ ਦਾ ਆ ਤੇ ਇਹ ਵਾਲੇ ਜਿਹੜੇ ਕੁਐਸਚਨਸ ਆ ਅੱਠ ਮਾਰਕਸ ਵਾਲੇ, ਇਹ ਲੌਂਗ ਆਨਸਰ ਕੁਐਸਚਨਸ ਆ ਤੇ ਹਰ ਕੁਐਸਚਨ ਜਿਹੜਾ ਆ, ਉਹ ਘੱਟੋ ਘੱਟ ਦਸ ਸੈਂਟੈਂਸਸ ਹੋਣੇ ਚਾਹੀਦੇ ਨੇ ਤੇ ਮੈਕਸਿਮਮ ਵੀਹ। ਜੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪੈਟਰਨ ਆ, ਉਹਦੇ ਵਿੱਚ ਲਿਖਿਆ ਗਿਆ ਆ ਦਸ ਤੋਂ ਵੀਹ ਵਾਕਾਂ ਦੇ ਵਿੱਚ ਇਹਦਾ ਆਨਸਰ ਜਿਹੜਾ ਆ, ਉਹ ਹੋਣਾ ਚਾਹੀਦਾ ਆ। ਸੋ ਇਹ ਹੈਗੇ ਨੇ long answer questions। So last section ਜਿਹੜਾ ਆ, ਸੈਕਸ਼ਨ D, ਇਹ ਆ ਜਾਂਦਾ ਕੁਐਸਚਨ ਨੰਬਰ ਛੇ। ਤਿੰਨ ਤੋਂ ਪੰਜ ਇਹ ਸੀਗਾ, ਉਸ ਤੋਂ ਬਾਅਦ ਲਾਸਟ ਜਿਹੜਾ ਆ ਸੈਕਸ਼ਨ D ਦੇ ਵਿੱਚ ਕੁਐਸਚਨ ਨੰਬਰ ਛੇ। ਸੋ ਇਹ ਹੋਏਗਾ source based questions। Source based means ਕਿ ਜਿੱਦਾਂ ਕੰਪਰੀਹੈਂਸ਼ਨ ਟਾਈਪ ਕੁਐਸਚਨਸ ਹੋਣਗੇ, ਇੱਕ ਪੈਰਾਗ੍ਰਾਫ ਹੋਏਗਾ ਤੇ ਉਹਦੇ ਵਿੱਚ ਅੱਗੇ ਕੁਐਸਚਨਸ ਹੋਣਗੇ, ਛੇ ਕੁਐਸਚਨਸ ਹੋਣਗੇ ਮੇਬੀ, ਤੇ ਹਰ ਕੁਐਸਚਨ ਦੋ ਨੰਬਰ ਦਾ ਹੋਏਗਾ। ਉਹ ਡਿਪੈਂਡ ਕਰਦਾ ਹੈ ਪੇਪਰ ਸੈਟਰ ਦੇ ਉੱਪਰ ਵੀ ਉਹ ਛੇ ਕੁਐਸਚਨਸ ਪਾਉਂਦਾ ਦੋ ਦੋ ਨੰਬਰ ਵਾਲੇ ਜਾਂ ਫਿਰ ਚਾਰ ਕੁਐਸਚਨਸ ਪਾਉਂਦਾ ਦੋ ਦੋ ਨੰਬਰ ਵਾਲੇ ਤੇ ਇੱਕ ਚਾਰ ਨੰਬਰ ਦਾ ਵੀ ਪਾ ਸਕਦਾ ਆ, ਵੀ ਜਿੱਦਾਂ ਹੁੰਦਾ ਮੈਚ ਦਾ ਕਾਲਮ। ਸੋ ਉਸ ਤਰੀਕੇ ਨਾਲ ਸੋ ਪੇਪਰ ਸੈਟਰ ਤੇ ਡਿਪੈਂਡ ਕਰਦਾ ਹੈ, ਪਰੰਤੂ ਟੋਟਲ ਮਾਰਕ ਜਿਹੜੇ ਆ ਇਸ ਸੈਕਸ਼ਨ D ਦੇ ਕੁਐਸਚਨ ਨੰਬਰ ਛੇ ਦੇ ਜਿਹੜੇ ਆ, ਉਹ ਹੋਣਗੇ ਬਾਰਾਂ ਮਾਰਕਸ, ਯਾਨੀ ਕਿ ਇਹ ਕੰਪਰੀਹੈਂਸ਼ਨ ਬੇਸਡ ਜਿਹੜਾ ਕੁਐਸਚਨ ਆ, ਇਹ ਜਿਹੜਾ ਬਾਰਾਂ ਮਾਰਕਸ ਦਾ ਹੋਏਗਾ। ਸੋ ਇਹ ਪੈਰਾਗ੍ਰਾਫ ਜਿਹੜਾ ਇਹਦੇ ਵਿੱਚ ਆਏਗਾ, ਉਹ ਸਿਲੇਬਸ ਵਿੱਚੋਂ ਹੋਏਗਾ, ਪਰੰਤੂ ਜ਼ਰੂਰੀ ਨਹੀਂ ਆ ਵੀ ਉਹ ਟੈਕਸਟ ਬੁੱਕ ਵਿੱਚੋਂ ਹੋਵੇ। ਯਾਨੀ ਕਿ ਫੋਰ ਐਗਜ਼ਾਮਪਲ ਜੇ ਡੈਮੋਕ੍ਰੇਸੀ ਨਾਲ ਰਿਲੇਟਡ ਕੁਐਸਚਨ ਹੈ, ਲੋਕਤੰਤਰ ਨਾਲ ਰਿਲੇਟਡ, ਤੇ ਲੋਕਤੰਤਰ ਨਾਲ ਰਿਲੇਟਡ ਟੌਪਿਕ ਜਿਹੜਾ ਆ, ਮੰਨ ਲਓ ਤੁਹਾਡੇ ਸਿਲੇਬਸ ਦੇ ਵਿੱਚ ਹੈਗਾ ਆ, ਪਰੰਤੂ ਜ਼ਰੂਰੀ ਨਹੀਂ ਕਿ ਉਹ ਪੈਰਾਗ੍ਰਾਫ ਜਿਹੜਾ ਆ, ਉਹ ਤੁਹਾਡੀ ਬੁੱਕ ਦੇ ਵਿੱਚੋਂ ਹੋਵੇ ਤੇ ਉਹ ਪੈਰੇ ਦੇ ਵਿੱਚੋਂ ਆਨਸਰ ਲੱਭ ਕੇ ਤੁਸੀਂ ਅਟੈਂਪਟ ਕਰਨਾ ਆ। ਸੋ ਇਹਨੂੰ ਕਹਿੰਦੇ ਸੋਰਸ ਬੇਸਡ ਕੁਐਸਚਨਸ। ਸੋ ਇਹ ਸੈਕਸ਼ਨ D ਜਿਹੜਾ ਬਾਰਾਂ ਮਾਰਕਸ ਦਾ ਆ। ਸੋ ਮੈਂ ਇੱਥੇ ਤੁਹਾਡੀ ਇਨਫੋਰਮੇਸ਼ਨ ਵਾਸਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੋਂ ਪੋਲੀਟੀਕਲ ਸਾਇੰਸ ਦਾ ਕੁਐਸਚਨ ਪੇਪਰ ਜਿਹੜਾ ਆ, ਉਹਦਾ ਸਟਰਕਚਰ ਵੀ ਮੈਂ ਅਪਲੋਡ ਕਰ ਦਿੱਤਾ ਆ, ਤੁਸੀਂ ਦੇਖ ਸਕਦੇ ਜੇ। Section A, B, C and D ਆ। ਸੈਕਸ਼ਨ A ਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨਸ ਆ, ਵਨ ਮਾਰਕ ਵਾਲੇ ਕੁਐਸਚਨਸ ਨੇ, ਜਿਹਦੇ ਵਿੱਚ ਮਲਟੀਪਲ ਚੋਇਸ ਕੁਐਸਚਨਸ ਤੇ questions with one word answer to a sentence answer type, ਯਾਨੀ ਕਿ ਇੱਕ ਵਰਡ ਦੇ ਵਿੱਚ ਆਨਸਰ ਦੇਣਾ ਜਾਂ ਇੱਕ ਸੈਂਟੈਂਸ ਦੇ ਰੂਪ ਦੇ ਵਿੱਚ ਆਨਸਰ ਦੇਣਾ ਆ। ਤੇ ਫਿਰ ਸੈਕਸ਼ਨ B ਜਿਹੜਾ ਆ, ਉਹਦੇ ਵਿੱਚ ਨੌਂ ਸਬ ਪਾਰਟਸ ਹੋਣਗੇ ਤੇ ਛੇ ਅਟੈਂਪਟ ਕਰਨੇ ਆ ਤੇ ਹਰ ਕੁਐਸਚਨ ਚਾਰ ਨੰਬਰ ਦਾ ਆ ਤੇ ਉਹਦਾ ਆਨਸਰ ਸੱਠ ਤੋਂ ਲੈ ਕੇ ਪਝੱਤਰ ਸ਼ਬਦਾਂ ਦੇ ਵਿੱਚ ਲਿਖਣਾ ਆ ਤੇ ਇਹ ਜਿਹੜੇ ਆ ਟੋਟਲ ਚੌਵੀ ਮਾਰਕਸ ਦੇ ਕੁਐਸਚਨ ਹੋਣਗੇ। ਇਸੇ ਤਰ੍ਹਾਂ ਸੈਕਸ਼ਨ C ਜਿਹੜਾ ਆ, ਮੈਂ ਜਿਵੇਂ ਤੁਹਾਨੂੰ ਦੱਸਿਆ ਆ ਕਿ ਤਿੰਨ ਕੁਐਸਚਨਸ ਅਟੈਂਪਟ ਕਰਨੇ ਆ ਵਿਦ ਇੰਟਰਨਲ ਚੋਇਸ ਤੇ ਹਰ ਕੁਐਸਚਨ ਜਿਹੜਾ ਅੱਠ ਮਾਰਕਸ ਦਾ ਹੋਏਗਾ। ਸੋ ਇਸ ਤਰੀਕੇ ਨਾਲ ਤਿੰਨ ਕੁਐਸਚਨਸ ਮੀਨਸ ਚੌਵੀ ਮਾਰਕਸ ਦੇ। ਤੇ ਸੈਕਸ਼ਨ D ਜਿਹੜਾ ਤੁਹਾਨੂੰ ਦੱਸਿਆ ਕਿ ਸੋਰਸ ਬੇਸਡ ਕੁਐਸਚਨਸ, ਯਾਨੀ ਕਿ ਕੰਪਰੀਹੈਂਸ਼ਨ ਹੋਏਗੀ, ਇੱਕ ਪੈਰਾਗ੍ਰਾਫ ਹੋਏਗਾ ਤੇ ਨਾਲ ਉਹਦੇ ਕੁਐਸਚਨਸ ਹੋਣਗੇ ਤੇ ਉਹਨਾਂ ਦੇ ਆਨਸਰ ਪੈਰਾਗ੍ਰਾਫ ਦੇ ਵਿੱਚੋਂ ਤੁਸੀਂ ਦੇਖ ਕੇ ਲਿਖਣੇ ਆ, ਲੱਭ ਕੇ ਲਿਖਣੇ ਆ ਵੀ ਉਹਦਾ ਆਨਸਰ ਕੀ ਬਣ ਸਕਦਾ ਆ। ਸੋ ਇਹ ਟੋਟਲ ਅੱਸੀ ਮਾਰਕਸ ਦਾ ਥਿਊਰੀ ਦਾ ਪੇਪਰ ਹੋਏਗਾ ਤੇ ਵੀਹ ਮਾਰਕਸ ਜਿਹੜੇ ਆ, ਉਹ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਤੁਹਾਡੇ ਇੰਟਰਨਲ ਅਸੈਸਮੈਂਟ ਦੇ ਆ ਜਾਂ ਪ੍ਰੋਜੈਕਟ ਵਰਕ ਦੇ ਨੇ, ਤੇ ਉਹਦੀ ਵੀ ਕਲਾਸੀਫਿਕੇਸ਼ਨ ਕੀਤੀ ਗਈ ਹੈ ਵੀ ਉਹ ਵੀਹ ਮਾਰਕਸ ਜਿਹੜੇ ਆ, ਉਹ ਕਿਹੜੇ ਬੇਸ ਤੇ ਤੁਹਾਨੂੰ ਤੁਹਾਡੇ ਜਿਹੜਾ ਸਬਜੈਕਟ ਟੀਚਰ ਆ, ਉਹਨਾਂ ਨੇ ਤੁਹਾਡੀ ਸੀ ਸੀ ਈ ਜਿਹੜੀ ਲੱਗਣੀ ਆ, ਇੰਟਰਨਲ ਅਸੈਸਮੈਂਟ ਲੱਗਣੀ ਆ, ਉਹ ਜਿਹੜੀ ਆ ਡਿਵੀਜ਼ਨ ਕੀਤੀ ਆ ਕਿ ਪ੍ਰੋਜੈਕਟ ਵਰਕ ਤੇ ਵਾਈਵਾ ਹੋਏਗਾ ਅੱਠ ਮਾਰਕਸ ਦਾ ਤੇ ਕਲਾਸ ਵਰਕ ਅਸੈਸਮੈਂਟ ਜਿਹੜੀ ਆ ਜਾਂ ਪੀਰੀਓਡਿਕ ਟੈਸਟ ਜਿਹੜੇ ਨੇ, ਉਹ ਉਹਦੇ ਬੇਸ ਤੇ ਤੁਹਾਡੇ ਦਸ ਮਾਰਕਸ ਲੱਗਣਗੇ। ਤੇ ਬੁੱਕ ਬੈਂਕ ਜਾਂ ਰਿਸਰਚ ਸਟੱਡੀ ਮਟੀਰੀਅਲ ਕੋਈ ਤੁਸੀਂ ਸਿਲੇਬਸ ਨਾਲ ਰਿਲੇਟਡ ਕੁਝ ਲਿਖਿਆ ਆ ਜਾਂ ਬੁੱਕ ਬੈਂਕ ਜਿਹੜਾ ਆ, ਉਹਦੇ ਵਿੱਚ ਤੁਸੀਂ ਆਪਣੀਆਂ ਕੋਈ ਬੁੱਕਸ ਜਿਹੜੀਆਂ ਨੇ ਸਪੋਜ਼ ਲਾਇਬ੍ਰੇਰੀ ਨੂੰ ਦਿੱਤੀਆਂ ਆ ਤੇ ਉਹਦੇ ਬੇਸ ਤੇ ਤੁਹਾਡੇ ਦੋ ਮਾਰਕਸ ਬਣਦੇ ਨੇ। ਸੋ ਇਸ ਤਰੀਕੇ ਨਾਲ ਟੋਟਲ ਵੀਹ ਮਾਰਕਸ ਜਿਹੜੇ ਨੇ, ਇਹ ਤੁਹਾਡੇ ਸੀ ਸੀ ਈ ਦੇ ਮਾਰਕਸ ਹੋਣਗੇ ਜਿਹੜੇ ਕਿ ਤੁਹਾਡੇ ਸਬਜੈਕਟ ਟੀਚਰ ਵੱਲੋਂ ਲਗਾਏ ਜਾਣਗੇ। ਸੋ ਇਸ ਤਰੀਕੇ ਨਾਲ ਟੋਟਲ ਸੌ ਮਾਰਕਸ ਦਾ ਪੋਲੀਟੀਕਲ ਸਾਇੰਸ ਦਾ ਪੇਪਰ ਹੋਏਗਾ, ਅੱਸੀ ਮਾਰਕਸ ਥਿਊਰੀ ਦੇ ਤੇ ਵੀਹ ਮਾਰਕਸ ਜਿਹੜੇ ਨੇ ਪ੍ਰੋਜੈਕਟ ਵਰਕ ਔਰ ਇੰਟਰਨਲ ਅਸੈਸਮੈਂਟ ਦੇ। ਸੋ ਇਹ ਸੀਗਾ structure of question paper of political science of ten plus two class of session two thousand twenty-four and twenty-five। ਸੋ ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਜੇ ਵਧੀਆ ਲੱਗਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। Thank you so much.